ਸਰਪੰਚ ਪੰਚ ਸ਼ੇਰੇ ਵਾਲੇ ਪਿੰਡ 'ਚ ਪਹੁੰਚੇ। ਪਹਿਲਾਂ ਤਾਂ ਮੈਂ ਲੇਟ ਲੇਟ ਲਈ ਮਾਫੀ ਮੰਗਦਾ ਵੀ ਮੈਂ ਲੇਟ ਹੋ ਗਿਆ। ਟਾਈਮ ਇੱਥੇ ਦਿੱਤਾ ਸੀ ਸਾਢੇ ਗਿਆਰਾਂ ਦਾ, ਕਿਉਂਕਿ ਮਲੋਟ ਪ੍ਰੋਗਰਾਮ ਸੀ ਤੇ ਮੈਨੂੰ ਤਾਂ ਅਚਾਨਕ ਹੀ ਇੱਥੇ ਆਉਣਾ ਪਿਆ। ਮੈਂ ਪਹਿਲਾਂ ਉਹਦਾ ਨਾਂ ਕੀ, ਆਮਲਾ ਸਾਹਿਬ ਨੇ ਵੀ ਆਉਣਾ ਸੀ, ਹੋਰ ਵੀ ਲੀਡਰਾਂ ਨੇ ਆਉਣਾ ਸੀ, ਪਰ ਅਚਾਨਕ ਪ੍ਰੋਗਰਾਮ 'ਚ ਵੀ ਉਹਦਾ ਨਾਂ ਕੀ, ਇੱਥੇ ਬਹੁਤ ਵੱਡਾ ਆਪਾਂ ਪ੍ਰੋਗਰਾਮ ਥੋੜੇ ਦਿਨਾਂ 'ਚ ਇੱਕ ਹੋਰ ਵੱਡਾ ਪ੍ਰੋਗਰਾਮ ਕਰਾਂਗੇ। ਪਹਿਲਾਂ ਤਾਂ ਮੈਂ ਲੇਟ ਲਈ ਮਾਫੀ ਮੰਗਦਾ। ਬਾਕੀ ਹੁਣ ਜਿਹੜਾ ਇਲੈਕਸ਼ਨ ਹੈ, ਇਹ ਲਾਸਟ ਇਲੈਕਸ਼ਨ ਹੀ ਆ। ਮੰਨ ਲਓ ਮੋਦੀ ਸਾਹਿਬ ਇੱਕ ਡਿਕਟੇਟਰਸ਼ਿਪ ਦਾ ਰਾਜ ਚੱਲ ਰਿਹਾ ਵੀ ਜਿਹੜਾ ਹੁਣ ਮੋਦੀ ਸਾਹਿਬ ਕਹਿੰਦੇ ਵੀ ਚਾਰ ਸੌ ਪਾਰ, ਅੰਕਲ ਜੀ ਦੱਸ ਰਹੇ ਸੀ ਕਿ ਚਾਰ ਸੌ ਪਾਰ, ਚਾਰ ਸੌ ਪਾਰ ਦਾ ਮਤਲਬ ਉਹਨੇ ਸੰਵਿਧਾਨ ਚੇਂਜ ਕਰ ਦੇਣਾ। ਜਿਵੇਂ ਰੂਸ 'ਚ ਇਲੈਕਸ਼ਨ ਨਹੀਂ ਹੁੰਦਾ, ਚੀਨ 'ਚ ਇਲੈਕਸ਼ਨ ਨਹੀਂ ਹੁੰਦਾ, ਸਾਊਥ ਕੋਰੀਆ 'ਚ ਇਲੈਕਸ਼ਨ ਨਹੀਂ ਹੁੰਦਾ, ਫਿਰ ਆਪਣਾ ਇਲੈਕਸ਼ਨ ਹੋਣਾ ਨਹੀਂ। ਮੰਨ ਲਓ ਕਿ ਹਿੰਦੁਸਤਾਨ 'ਚ ਉਹਨੇ ਡਿਕਟੇਟਰਸ਼ਿਪ ਬਣ ਕੇ ਬਹਿ ਜਾਣਾ, ਸਾਰਾ ਸੰਵਿਧਾਨ ਚੇਂਜ ਕਰ ਦੇਣਾ, ਇਲੈਕਸ਼ਨ ਹੋਣਾ ਨਹੀਂ। ਬਾਕੀ ਦਸ ਸਾਲ ਮੋਦੀ ਜੀ ਪ੍ਰਧਾਨ ਮੰਤਰੀ ਰਹੇ ਆ, ਪੰਜਾਬ ਨੂੰ ਕੁਝ ਨਹੀਂ ਦਿੱਤਾ, ਸੱਤ ਸੌ ਕਿਸਾਨ ਬਾਰਡਰ ਤੇ ਸ਼ਹੀਦ ਕਰਾਤਾ। ਤੇ ਆ ਹੁਣ ਤੇਈ ਤੇ ਚੌਵੀ ਤਰੀਕ ਨੂੰ ਪੰਜਾਬ ਆ ਰਿਹਾ ਤੇ ਬਿਆਲੀ ਸੌ ਬੰਦਾ ਉਹਦੀ ਰੈਲੀ 'ਚ ਲਾਇਆ ਪੁਲਿਸ ਦਾ, ਇਹਨਾਂ ਇਹਨਾਂ ਨੂੰ ਖਤਰਾ ਪ੍ਰਧਾਨ ਮੰਤਰੀ ਨੂੰ। ਜੇ ਮੋਦੀ ਸਾਰੇ ਗਿਲੇ ਸ਼ਿਕਵੇ ਛੱਡ ਕੇ ਆਪਾਂ ਘੁਬਾਇਆ ਸਾਹਿਬ ਨੂੰ, ਕਾਂਗਰਸ ਪਾਰਟੀ ਨੂੰ ਜਿਤਾਈਏ, ਇੱਕੋ ਇੱਕ ਪਾਰਟੀ ਹੈ ਜਿਹੜੀ ਬੀਜੇਪੀ ਨੂੰ ਸੈਂਟਰ ਚੋਣ ਚੋਂ ਰੋਕ ਸਕਦੀ ਹੈ। ਬਾਕੀ ਜਿਹੜੀਆਂ ਦੂਜੀਆਂ ਪਾਰਟੀਆਂ, ਹੁਣ ਆਪਣੇ ਇੱਥੇ ਦੋ ਸਾਲ ਆਪਾਂ ਪਹਿਲਾਂ ਝਾੜੂ ਵਾਲੇ ਵੇਖੇ ਆ, ਇਹ ਬਦਲਾਅ ਵਾਲੇ ਵੇਖੇ ਆ, ਤੇ ਬਦਲਾਅ ਵਾਲਿਆਂ ਨੇ ਤੁਸੀਂ ਵੇਖੋ ਦੋ ਸਾਲਾਂ 'ਚ ਕੀ ਕੀਤਾ। ਇਹਨੂੰ ਵੀ ਘੱਟੋ ਘੱਟ ਗਿਆਰਾਂ ਸੌ ਬੰਦਾ ਇਹਨੂੰ ਸਿਕਿਉਰਿਟੀ ਦਾ ਚਾਹੀਦਾ। ਅੱਜ ਸਾਡੇ ਮਲੋਟ ਆ ਰਿਹਾ ਸ਼ਹਿਰ ਦੇ ਵਿੱਚ ਤੇ ਰੇਹੜੀਆਂ ਵਾਲੇ ਝੁਕਾਤੇ ਨਾਲ ਹੀ, ਰੇਹੜੀਆਂ ਨੂੰ ਕੀ ਕਹਿੰਦੀਆਂ ਇਹਨੂੰ, ਰੇਹੜੀਆਂ ਰੇਹੜੀਆਂ ਵੀ ਪਾਸੇ ਕਰਾਤੀਆਂ ਵੀ ਖਤਰਾ ਇਹਨੂੰ ਭਗਵੰਤ ਮਾਨ ਨੂੰ। ਅੱਜ ਮਲੋਟ ਆਉਣੇ ਹੁਣ ਆਉਣਾ ਆਉਣਾ ਚਾਰ ਕੁ ਵਜੇ। ਮਤਲਬ ਕਹਿਣ ਦਾ ਇਹ ਕਹਿੰਦੇ ਸੀ ਆਮ, ਇਹਨਾਂ ਨੇ ਕੋਈ ਵੀ ਚੀਜ਼ ਮੰਨ ਲਓ ਆਮ ਕੀ, ਇਹਦੇ ਸਿਸਟਰ ਕੋਲ ਵੇਖ ਲਓ ਕਿੰਨੇ ਗਨਮੈਨ ਹੈ, ਇਹਦੀ ਮਾਤਾ ਕੋਲ ਦੇਖ ਲਓ ਕਿੰਨੇ ਗਨਮੈਨ ਹੈ। ਫਿਰ ਬਾਕੀ ਇਹ ਕਹਿੰਦੇ ਸੀ ਅਸੀਂ ਬਦਲਾਓ ਵੀ ਉਹਦਾ ਨਾਂ ਕੀ, ਹਜ਼ਾਰ ਹਜ਼ਾਰ ਰੁਪਏ ਦੇਵਾਂਗੇ ਲੇਡੀ ਨੂੰ, ਕੁਛ ਨਹੀਂ ਕੀਤਾ। ਹੁਣ ਜਿਹੜਾ ਸਾਡਾ ਮੈਨੀਫੈਸਟੋ ਹੈ, ਕਿਸਾਨਾਂ ਲਈ ਵੀ ਗਰੰਟੀ ਹੈ, ਫੌਜੀਆਂ ਲਈ ਵੀ ਹੈ, ਲੇਡੀਜ਼ ਲਈ ਵੀ ਹੈ, ਐਸਸੀ ਭਰਾਵਾਂ ਲਈ ਵੀ ਹੈ। ਮੈਨੀਫੈਸਟੋ ਤੁਹਾਡੇ ਹੱਥ 'ਚ, ਭਾਈ ਸਾਹਿਬ ਦੇ ਹੱਥ 'ਚ, ਪੜ੍ਹ ਕੇ ਇਹ ਸਾਰੇ ਘਰ ਘਰ ਪਹੁੰਚਾਓ। ਪਰਸੋਂ ਮੇਰੀ ਉੱਥੇ ਆਏ ਸੀ ਲੁਧਿਆਣੇ ਮੀਨੂ ਗੋਪਾਲ ਜੀ, ਆਪਣੇ ਸਟੇਟ ਦੇ ਇੰਚਾਰਜ ਯਾਦਵ ਸਾਹਿਬ, ਰਾਜਾ ਵੜਿੰਗ ਜੀ, ਬਾਜਵਾ ਜੀ, ਉਹਨਾਂ ਨੇ ਇੱਕ ਗੱਲ ਕਹੀ ਆ ਵੀ ਇਹ ਮੈਨੀਫੈਸਟੋ ਘਰ ਘਰ ਪਹੁੰਚਾ ਦਿਓ, ਜਿਹਨੇ ਇਹ ਮੈਨੀਫੈਸਟੋ ਪੜ੍ਹ ਲਿਆ ਉਹ ਕਾਂਗਰਸ ਤੋਂ ਬਗੈਰ ਕਿਤੇ ਵੋਟ ਨਹੀਂ ਪਾਉਂਦਾ। ਮੇਰੇ ਕੋਲ ਜਿੰਨੇ ਵੀ ਵਰਕਰ ਬੈਠੇ ਆ ਪਿੰਡਾਂ ਦੇ ਸਰਪੰਚ ਪੰਚ, ਉਹਨਾਂ ਨੂੰ ਬੇਨਤੀ ਵੀ ਘਰ ਡੋਰ ਟੂ ਡੋਰ ਜਾ ਕੇ ਇਹ ਮੈਨੀਫੈਸਟੋ ਘਰ ਘਰ ਪਹੁੰਚਾ ਦਿਓ ਤੇ ਕਾਂਗਰਸ ਪਾਰਟੀ ਨੂੰ ਕਾਮਯਾਬ ਕਰੀਏ। ਬਾਕੀ ਮੈਂ ਇੱਥੇ ਬੈਠਾ, ਜਿਹਨੇ ਕੋਈ ਗੱਲਬਾਤ ਕਰਨੀ ਹੈ ਮੈਂ ਸਾਰਿਆਂ ਦੀ ਸੁਣ ਕੇ ਜਾਊਂਗਾ। ਜਿਹੜੀ ਲੇਟ ਹੈ ਮੈਂ ਅੱਧਾ ਪੌਣਾ ਘੰਟਾ ਇੱਥੇ ਬੈਠਾ। ਬਾਕੀ ਤੁਸੀਂ ਤੁਹਾਡਾ ਧੰਨਵਾਦ ਕਰਦਾ ਦਿਲ ਦੀਆਂ ਗਹਿਰਾਈਆਂ ਤੋਂ, ਤੁਸੀਂ ਇੰਨੀ ਗਰਮੀ 'ਚ ਇੰਨਾ ਚਿਰ ਉਡੀਕਦੇ ਰਹੇ, ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਪਿੰਡ ਸ਼ੇਰੇ ਵਾਲੇ ਦੇ ਸਾਡੇ ਮੈਂਬਰ ਸਾਹਿਬਾਨ, ਸਾਡੇ ਬਲਾਕ ਸੰਮਤੀ ਮੈਂਬਰ ਸਾਹਿਬ, ਸਰਪੰਚ ਸਾਹਿਬ, ਵੀਰੋ, ਤੁਸੀਂ ਆਪ ਹੀ ਸਾਰੇ ਜਾਣੂ ਹੋ, ਜਿਹੜੀ ਮੋਦੀ ਸਰਕਾਰ ਸੀ ਦਸ ਸਾਲ ਜਿਹੜਾ ਆਪਾਂ ਸੰਤਾਪ ਭੋਗਿਆ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਕਾਂਗਰਸ ਨੇ ਵੀ ਗਰੰਟੀਆਂ ਦਿੱਤੀਆਂ ਤੇ ਮੋਦੀ ਦੀਆਂ ਗਰੰਟੀਆਂ ਤੁਸੀਂ ਵੇਖ ਹੀ ਲਈਆਂ। ਪਹਿਲਾਂ ਨੋਟਬੰਦੀ ਕੀਤੀ, ਉਹਦੇ ਵਿੱਚ ਆਪਣੇ ਕਿਸਾਨ ਵਿਚਾਰੇ ਲਾਈਨਾਂ 'ਚ ਲੱਗ ਕੇ ਕਈਆਂ ਦੀਆਂ ਮੌਤਾਂ ਹੋਈਆਂ ਵਿਚਾਰੇ ਗਰਮੀ ਨਾਲ, ਹਾਰਟ ਅਟੈਕ ਹੋਏ। ਸਾਡੇ ਘੁਬਾਏ ਦੇ ਵਿੱਚ ਤਿੰਨ ਕਿਸਾਨ ਮਰੇ ਆ ਜਿਹੜੇ ਲਾਈਨ 'ਚ ਲੱਗ ਕੇ ਨੋਟ ਵਟਾਉਣ ਪਿੱਛੇ। ਫਿਰ ਉਹਨੇ ਆ ਕਰੋਨੇ ਦਾ, ਕਰੋਨਾ ਕੋਈ ਬਿਮਾਰੀ ਨਹੀਂ ਸੀ, ਇੱਕ ਤੁਹਾਨੂੰ ਡਰ ਪਾਇਆ ਗਿਆ ਸੀ। ਉਹਦੇ ਵਿੱਚ ਮੈਨੂੰ ਲੱਗਦਾ ਤਿੰਨ ਚਾਰ ਮਹੀਨੇ ਆਪਾਂ ਕੋਈ ਸੜਕਾਂ ਹੀ ਨਹੀਂ ਦੇਖੀਆਂ ਹੋਣੀਆਂ ਚੜ੍ਹ ਕੇ। ਫਿਰ ਮੂੰਹ ਬੰਦ ਕਰੋ ਜੀ, ਉਹ ਪੱਟੀਆਂ ਤੁਹਾਡੇ ਮੂੰਹਾਂ ਤੇ ਬਣਾ ਦੀਆਂ। ਫਿਰ ਜੇ ਕਰੋਨਾ ਦਾ ਟੀਕਾ ਲਾਇਆ ਹੈ, ਉਹਦੇ ਨਾਲ ਕਿੰਨੀਆਂ ਮੌਤਾਂ ਹੋ ਰਹੀਆਂ, ਅੱਜ ਵੀ ਹੋ ਰਹੀਆਂ। ਫਿਰ ਕਿਸਾਨਾਂ ਨਾਲ ਕੀ ਹਾਲ ਕੀਤਾ ਹੈ, ਸਾਢੇ ਸੱਤ ਸੌ ਕਿਸਾਨ ਜਿਨ੍ਹਾਂ ਦੀਆਂ ਜਾਨਾਂ ਚਲੀਆਂ ਗਈਆਂ। ਫਿਰ ਆਪਣੇ ਹਰਿਆਣੇ ਵਾਲੇ ਬਾਰਡਰ ਤੇ ਕਿੰਨਾ ਕਿਸਾਨਾਂ ਨੂੰ ਕੁੱਟਿਆ ਆਪਣੇ ਪੰਜਾਬ ਚ ਆ ਕੇ, ਕੋਈ ਦੇਸ਼ ਵੱਖਰਾ ਨਹੀਂਗਾ। ਇਸ ਕਰਕੇ ਮੇਰੇ ਵੀਰੋ, ਤੁਸੀਂ ਸਾਰੇ ਜਾਣੂ ਹੋ ਵੀ ਆਪਾਂ ਨੂੰ ਬੀਜੇਪੀ ਨੇ ਕੀ ਦਿੱਤਾ ਹੈ। ਆਉਣ ਵਾਲਾ ਸਮਾਂ ਜਿਹੜਾ ਹੈ, ਉਹ ਆਪਣਾ ਦੇਸ਼ ਗੁਲਾਮੀ ਵੱਲ ਜਾ ਰਿਹਾ ਹੈ। ਅੱਗੇ ਬਹੁਤ ਸੂਰਮਿਆਂ ਨੇ ਕੁਰਬਾਨੀ ਦੇ ਕੇ ਦੇਸ਼ ਨੂੰ ਆਜ਼ਾਦ ਕਰਾਇਆ ਸੀ, ਫਾਂਸੀ ਦੇ ਰੱਸੇ ਚੁੰਮੇ। ਅੱਜ ਤੁਹਾਡੇ ਕੋਲੇ ਇੱਕੋ ਹੈ, ਤੁਸੀਂ ਇੱਕ ਜਿਹੜੀ ਵੋਟ ਪੋਲ ਕਰਾ ਕੇ ਬਟਨ ਦਬਾਓ ਪੰਜੇ ਦਾ ਤੇ ਗੁਲਾਮੀ ਵੱਲੋਂ ਦੇਸ਼ ਬਚੇਗਾ, ਨਹੀਂ ਤਾਂ ਕੰਪਨੀਆਂ ਨੇ ਆ ਕੇ ਦੇਸ਼ ਨੂੰ ਕਬਜ਼ੇ 'ਚ ਲੈ ਲੈਣਾ ਜਿਵੇਂ ਅੱਗੇ ਆਈਆਂ ਸੀ। ਇਸ ਕਰਕੇ ਤਕੜੇ ਹੋ ਕੇ ਆਪਾਂ ਵੋਟ ਪੋਲ ਕਰਾਉਣੀ ਆ। ਇਹ ਹਰੇਕ ਬੰਦੇ ਨੂੰ ਜ਼ਿੰਮੇਵਾਰੀ ਹੈ ਵੀ ਤਕੜਾ ਹੋ ਕੇ ਘਰੋਂ ਨਿਕਲ ਕੇ ਵੋਟਾਂ ਪੋਲ ਕਰਾਈਏ ਤੇ ਕਾਂਗਰਸ ਸਰਕਾਰ ਬਣਾਈਏ। ਬਾਹਰ ਦੀਆਂ ਸਟੇਟਾਂ 'ਚ ਜਿੱਥੇ ਇਲੈਕਸ਼ਨ ਹੋਏ ਆ, ਉਹ ਸਾਰਿਆਂ ਨੂੰ ਪਤਾ ਹੈ, ਚਾਰ ਸੌ ਪਾਰ ਕਹਿੰਦਾ ਸੀ, ਹੁਣ ਤਾਂ ਇਹਦਾ ਸੱਟਾ ਬਾਜ਼ਾਰ ਵੀ ਕਹੀ ਜਾਂਦਾ ਇੱਕ ਸੌ ਸੱਠ ਪੈਂਹਠ ਸੀਟਾਂ ਤੇ ਰਹਿ ਗਿਆ। ਤੇ ਮੈਂ ਇੰਨਾ ਜ਼ਿਆਦਾ ਕਦੇ ਬੋਲਿਆ ਨਹੀਂ। ਮੈਂ ਤੁਹਾਨੂੰ ਬੇਨਤੀ ਕਰਦਾ ਵੀ ਘੁਬਾਇਆ ਪਰਿਵਾਰ ਜਿਹੜਾ ਉਸ ਪਰਿਵਾਰ ਦੇ ਵਿੱਚ ਇੱਕ ਵਾਰੀ ਵੀ ਗਿਆ ਹੋਵੇ ਨਾ, ਚਾਹ ਪਾਣੀ ਪੀਤਾ ਹੋਊਗਾ, ਕਦੇ ਵੋਟ ਪਾਸੇ ਨਹੀਂ ਪਾਏਗਾ। ਆ ਬਾਈ ਮੇਰੇ ਨਾਲ ਗਏ ਇੱਕ ਦਿਨ ਉੱਥੇ, ਉਹ ਪਰਿਵਾਰ ਸਿੰਪਲ ਪਰਿਵਾਰ ਹੈ। ਤੁਸੀਂ ਗਏ ਘਰੇ, ਭਾਵੇਂ ਉਹਨਾਂ ਦੇ ਕਿਚਨ 'ਚ ਵੜੇ ਫਿਰੋ। ਆਪਣੇ ਕਈ ਲੀਡਰ ਹੈਗੇ, ਉਹਨਾਂ ਦੇ ਤਾਂ ਆਪਣੇ ਬੂਹੇ ਅੱਗੇ ਬੰਦਾ ਜਾ ਵੀ ਨਹੀਂ ਸਕਦਾ। ਪਹਿਲਾਂ ਨੋਟ ਕਰਾਓ, ਫਿਰ ਨਾਂ ਲਿਖਾਓ, ਫਿਰ ਤੁਹਾਨੂੰ ਮਿਲਣ ਦਾ ਸਮਾਂ। ਉੱਥੇ ਕੋਈ ਨਹੀਂ, ਖੁੱਲ੍ਹਾ ਪਰਿਵਾਰ, ਜਦੋਂ ਮਰਜ਼ੀ ਤੁਰੇ ਜਾਓ, ਨਾ ਤੁਹਾਨੂੰ ਪੁੱਛਣਾ ਵੀ ਕਿੱਥੋਂ ਆਏ, ਕਿਹਨੂੰ ਵੋਟ ਪਾਈ ਹੈ। ਉਹ ਪਰਿਵਾਰ ਸਿੰਪਲ ਹੈ। ਸਿੰਪਲ ਹੀ ਬੰਦੇ ਆਪਾਂ ਨੂੰ ਚਾਹੀਦੇ ਜਿਹੜੇ ਤੁਹਾਡੇ ਗਰਾਊਂਡ ਲੈਵਲ ਤੇ ਤੁਹਾਡੀ ਗੱਲ ਸੁਣਨ।
ਤੇ ਤਕੜੇ ਹੋ ਕੇ ਆਪਾਂ ਹੁਣ ਕਾਂਗਰਸ ਨੂੰ ਜਿਤਾਉਣਾ। ਇੰਨੀਆਂ ਬੇਨਤੀਆਂ ਕਰਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਸਾਰੇ ਪਿੰਡਾਂ ਤੋਂ ਆਏ ਸਰਪੰਚ, ਪੰਚ ਔਰ ਮੇਰੇ ਕਿਸਾਨ ਵੀਰ, ਅੱਜ ਜਿਹੜਾ ਸਾਡੇ ਕੋਲੇ ਮੌਕਾ ਹੈ, ਬਹੁਤ ਵਧੀਆ ਮੌਕਾ ਹੈ। ਜੇ ਅਸੀਂ ਅੱਜ ਵੀ ਮੌਕਾ ਨਹੀਂ ਸੰਭਾਲ ਸਕਦੇ ਤਾਂ ਹੋ ਸਕਦਾ ਕਈ ਪੀੜ੍ਹੀਆਂ ਰਹਿ ਜਾਣ। ਅਸੀਂ ਆਉਣ ਵਾਲੀ ਪੀੜ੍ਹੀ ਨੂੰ ਬਚਾਉਣਾ, ਕਿਹੜੇ ਢੰਗ ਨਾਲ ਅਸੀਂ ਬਚਾਉਣਾ, ਇਹ ਸਾਡੇ ਹੱਥ ਵਿੱਚ ਹੈ। ਸੋ ਇੱਕ ਕਿਸੇ ਸ਼ਾਇਰ ਨੇ ਲਿਖਿਆ ਸੀ, ਸਮਾਂ ਉਸ ਨੂੰ ਕਦੇ ਨਹੀਂ ਸਮਾਂ ਦਿੰਦਾ, ਸਮਾਂ ਉਸ ਨੂੰ ਕਦੇ ਨਹੀਂ ਸਮਾਂ ਦਿੰਦਾ ਜਿਹੜਾ ਸਮੇਂ ਦੀ ਕਦਰ ਪਛਾਣਦਾ ਨਹੀਂ। ਕੁਦਰਤ ਉਸ ਨੂੰ ਕਦੇ ਨਾ ਕਰੇ ਉੱਚਾ ਜਿਹੜਾ ਆਪ ਉੱਚਾ ਹੋਣ ਜਾਣਦਾ ਨਹੀਂ। ਜਿਹੜੇ ਪੈਰਾਂ ਦੇ ਥੱਲੇ ਨੇ ਕੱਖ ਲੱਥੜੇ, ਉਹ ਡੰਗਰ ਉਹਨਾਂ ਨੂੰ ਕਦੇ ਸਿਆਣਦਾ ਨਹੀਂ। ਉਹ ਕੌਣ ਪੁੱਛਦਾ ਕਾਵਾਂ ਤੇ ਕੁੱਤਿਆਂ ਨੂੰ, ਬੰਦ ਪਿੰਜਰੇ ਦੇ ਵਿੱਚ ਸ਼ੇਰ ਹੁੰਦੇ। ਢੀਮਾਂ ਉਸ ਬੇਰੀ ਨੂੰ ਵੱਜਦੀਆਂ ਨੇ ਜਿਸ ਬੇਰੀ ਦੇ ਮਿੱਠੜੇ ਬੇਰ ਹੁੰਦੇ। ਕੌਣ ਪੁੱਛਦਾ ਕਾਵਾਂ ਤੇ ਕੁੱਤਿਆਂ ਨੂੰ, ਬੰਦ ਪਿੰਜਰੇ ਦੇ ਵਿੱਚ ਸ਼ੇਰ ਹੁੰਦੇ। ਤੁਸੀਂ ਇੱਕ ਬਹੁਤ ਹੀ ਮਾਰਸ਼ਲ ਕੌਮ ਹੋ। ਗੁਰੂ ਸਾਹਿਬਾਨਾਂ ਨੇ ਬੜਾ ਕੁਝ ਸਾਨੂੰ ਬਖਸ਼ਿਆ, ਪਰ ਅੱਜ ਜਿਹੜਾ ਮੌਕਾ ਸਾਡੇ ਵਿੱਚ, ਇਹ ਬਹੁਤ ਹੀ ਅਹਿਮ ਮੌਕਾ ਹੈ। ਜੇ ਅਸੀਂ ਅੱਜ ਵੀ ਨਾ ਸੰਭਲੇ ਤਾਂ ਸੰਭਲ ਨਹੀਂ ਸਕਦੇ। ਸਰਦਾਰ ਘੁਬਾਇਆ ਸਿੰਘ ਜੀ ਬਹੁਤ ਹੀ ਵਧੀਆ ਨੇਕ ਇਨਸਾਨ ਨੇ। ਮੈਨੂੰ ਬਰਾੜ ਸਾਹਿਬ ਵੱਲੋਂ ਬੜਾ ਵਧੀਆ ਇੱਕ ਮੌਕਾ ਮਿਲਿਆ, ਕਹਿਣ ਲੱਗੇ ਵੀ ਘਰ ਜਾਣ ਦਾ। ਮੈਂ ਦੋ ਤਿੰਨ ਵਾਰੀ ਘਰ ਗਿਆ ਕੁਝ ਸਮੇਂ ਤੋਂ ਪਹਿਲਾਂ, ਤੇ ਵਾਕਿਆ ਹੀ ਇਹਨਾਂ ਨੇ ਜੋ ਗੱਲ ਕਹੀ ਹੈ ਐਵੇਂ ਆ, ਇਹ ਪੁੱਛਣਾ ਨਹੀਂ ਪੈਂਦਾ, ਬਿਲਕੁਲ ਹੀ ਸਿੱਧੇ ਘਰੇ ਜਾਓ। ਇਹ ਨਹੀਂ ਵੀ ਕਿਸੇ ਤੱਕ ਬਾਹਰ ਚ ਖੜ ਜਾਓ ਜਾਂ ਤੁਹਾਨੂੰ ਅੱਗੇ ਜਾਣ ਨਹੀਂ ਦੇਣਾ। ਘਰੇ ਜਾਓ, ਜਿਸ ਤਰ੍ਹਾਂ ਆਮ ਆਪਾਂ ਘਰੇ ਜਾ ਕੇ ਬਹਿ ਜਾਂਦੇ ਹਾਂ, ਇਸ ਤਰ੍ਹਾਂ ਬੈਠ ਜਾਈਦਾ ਔਰ ਬੜੀ ਇੱਜ਼ਤ ਹੁੰਦੀ ਆ ਉੱਥੇ। ਸੋ ਸਰਦਾਰ ਸਾਹਿਬ ਨੇ ਪਹਿਲਾਂ ਇੱਥੇ ਗੱਲ ਕਹੀ ਹੈ ਵੀ ਗਰੀਬਾਂ ਵਾਸਤੇ ਕੀ ਹੈ। ਅੱਜ ਗਰੀਬੀ ਕਿੱਥੇ ਹੈ, ਗਰੀਬੀ ਦੀ ਰੇਖਾ ਕਿੱਥੇ ਜਾ ਰਹੀ ਹੈ। ਅੱਜ ਉਹ ਸਮਾਂ ਸੀਗਾ, ਅੱਜ ਅਸੀਂ ਕੁਆਲੀਫਿਕੇਸ਼ਨ ਤੇ ਲੈ ਲਈਏ ਜਾਂ ਅਸੀਂ ਪੜ੍ਹਾਈ ਤੇ ਸਾਡੇ ਬੱਚਿਆਂ ਤੇ, ਗਰੀਬ ਦੇ ਬੱਚਿਆਂ ਤੇ ਲੈ ਲਈਏ, ਤਾਂ ਇੱਕ ਪੈਨ ਆ ਜਿਹੜਾ ਪੈਨ ਇੱਕ ਉਹ ਦੋ ਰੁਪਈਆਂ ਦਾ ਹੁੰਦਾ ਸੀ, ਦੋ ਰੁਪਈਆਂ ਦਾ। ਅੱਜ ਮੋਦੀ ਸਰਕਾਰ ਨੇ ਦਸ ਪਰਸੈਂਟ ਦੇਖੋ ਕਿੰਨਾ ਚੱਕ ਦਿੱਤਾ। ਅੱਜ ਦਸ ਰੁਪਈਆਂ ਦਾ ਇੱਕ ਪੈਨ ਆ। ਕਿਸੇ ਨੇ ਕਦੇ ਇਹ ਗੱਲ ਨਹੀਂ ਉਠਾਈ ਵੀ ਛਿੱਕਾ ਲੈ ਕੇ ਸਿੱਟ ਦੇਣਾ, ਇਕੱਲਾ ਪੈਨ ਉਲਟਾ ਲੈਣਾ। ਪੈਨ ਦੇ ਵਿੱਚ ਛਿੱਕਾ ਵੀ ਨਹੀਂ ਅੱਜ ਮਿਲਦਾ, ਕਿਉਂਕਿ ਵਪਾਰੀਆਂ ਨੇ ਉਸ ਹਿਸਾਬ ਦੇ ਨਾਲ ਕੰਮ ਕਰ ਦਿੱਤਾ, ਉਹਨੇ ਆਪਣੀ ਵਪਾਰੀਆਂ ਨੂੰ ਇਹ ਸਾਰੀ ਪਹਿਲ ਦਿੱਤੀ ਹੋਈ ਹੈ। ਤਾਂ ਛਿੱਕਾ ਜਿਹੜਾ ਸਾਡਾ ਅੱਗੇ ਛਿੱਕਾ ਲੈ ਕੇ ਬੱਚੇ ਜਿਹੜੇ ਉਹ ਪੜ੍ਹ ਲੈਂਦੇ ਸੀ, ਛਿੱਕਾ ਲੈ ਕੇ ਉਹ ਆਪਦੀ ਕਲਮ ਲਿਖ ਲੈਂਦੇ ਸੀ, ਛਿੱਕਾ ਲੈ ਕੇ ਆਪਦਾ ਸਾਰੇ ਕੁਐਸਚਨ ਲਿਖ ਲੈਂਦੇ ਸੀ। ਪਰ ਅੱਜ ਕਿਉਂ ਨਹੀਂ ਹੈ? ਅੱਜ ਸਾਡਾ ਧਿਆਨ ਹੀ ਇਸ ਪਾਸੇ ਨਹੀਂ ਹੈ।
ਦੂਜੇ ਪਾਸੇ ਲੈ ਲਓ, ਸਾਡਾ ਕੀ ਸੀ ਅੱਜ ਤੱਕ? ਪੰਜ ਸੌ ਰੁਪਏ ਚ ਦੇ ਕੇ, ਪੰਜ ਸੌ ਰੁਪਏ ਚ ਦੇ ਕੇ ਸਾਡੇ ਗਰੀਬ ਬੱਚਿਆਂ ਨੂੰ ਕਿਹੜੇ ਰਾਹ ਪਾ ਦਿੱਤਾ ਇਹਨਾਂ ਨੇ। ਪੰਜ ਸੌ ਦਾ ਸਿਲੰਡਰ ਦੇ ਕੇ, ਉਹ ਸਿਲੰਡਰ ਦਿੱਤਾ ਹੋਇਆ ਅੱਜ ਤੁਸੀਂ ਦਸ ਸਾਲਾਂ ਦਾ ਉਹਦਾ ਇੱਕ ਆਪਣੇ ਮੈਨੀਫੈਸਟੋ ਦੇ ਵਿੱਚ ਜਿਹੜਾ ਉਹਨਾਂ ਦਾ ਲਿਖਿਆ ਸੀ, ਉਹ ਕਿੱਧਰ ਗਿਆ? ਪੰਜ ਸੌ ਰੁਪਏ ਦਾ ਸਿਲੰਡਰ ਦੇ ਕੇ ਉਹਨਾਂ ਨੇ ਬਾਰਾਂ ਸੌ ਦਾ ਕੀਤਾ। ਉਹਨੂੰ ਕੈਲਕੂਲੇਟਰ ਕਰਕੇ ਵੇਖੋ, ਸਾਰੇ ਪੜ੍ਹੇ ਲਿਖੇ ਬੈਠੇ ਆ, ਕੈਲਕੂਲੇਟਰ ਕਰੋ ਉਹਦਾ ਕਿੰਨਾ ਬਣਦਾ ਸਾਡਾ। ਦਸ ਸਾਲਾਂ ਵਿੱਚ ਮੋਦੀ ਸਾਹਿਬ ਕਹਿੰਦਾ ਜੀ ਸੌ ਰੁਪਇਆ ਮੈਂ ਘਟਾਤਾ, ਸੌ ਰੁਪਇਆ ਇੱਕ ਹੋਰ ਘਟ ਗਿਆ, ਪਰ ਸੌ ਰੁਪਇਆ ਘਟੇ ਦਾ ਸਾਨੂੰ ਪਤਾ ਲੱਗਿਆ ਕਿੱਥੇ ਘਟਿਆ? ਉਹਦਾ ਦਸ ਸਾਲ ਦਾ ਕੈਲਕੂਲੇਟਰ ਕਰੋ, ਇੱਕ ਲੱਖ ਚੌਂਹਠ ਹਜ਼ਾਰ ਰੁਪਇਆ ਉਹ ਸਾਲ ਦਾ, ਦਸ ਸਾਲਾਂ ਦਾ ਬਣਦਾ। ਇੱਕ ਘਰ ਦੇ ਵਿੱਚੋਂ ਇੱਕ ਲੱਖ ਚੌਂਹਠ ਹਜ਼ਾਰ ਰੁਪਇਆ ਕਮਾ ਕੇ ਲੈ ਗਿਆ, ਉਹ ਕਿਹਨੂੰ ਗਿਆ? ਉਹ ਸਾਡਾ ਪੈਸਾ ਜਿਹੜਾ ਉਹ ਇਸ ਤਰ੍ਹਾਂ ਜਾਂਦਾ। ਸੋ ਮੇਰੀ ਬਹੁਤਾ ਟਾਈਮ ਨਹੀਂ ਮੈਂ ਲੈਂਦਾ। ਮੇਰੀ ਇਹੋ ਹੀ ਬੇਨਤੀ ਹੈ ਕਿ ਜਿੰਨੇ ਵੀ ਬੈਠੇ ਆ ਮੇਰੇ ਸੱਜਣ, ਮੇਰੇ ਵੀਰ, ਮੈਥੋਂ ਸੂਝਵਾਨ, ਅੱਛੇ ਪੜ੍ਹੇ ਲਿਖੇ ਪਤਵੰਤੇ ਸੱਜਣ ਬੈਠੇ ਆ, ਸੋ ਅਸੀਂ ਦੱਬ ਕੇ ਹਿੰਮਤ ਕਰਕੇ ਅਸੀਂ ਇਹ ਜਿਹੜਾ ਇਹ ਘੁਬਾਇਆ ਸਾਹਿਬ ਨੂੰ ਜਿਤਾਈਏ ਤੇ ਇਹਨੂੰ ਵੋਟ ਪਾ ਕੇ ਇਹਨੂੰ ਕਾਮਯਾਬ ਕਰਕੇ ਅਸੀਂ ਦਿੱਲੀ ਭੇਜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਮੇਰੇ ਪਿੰਡਾਂ ਦੇ ਸਰਪੰਚ, ਪੰਚ ਤੇ ਬਲਾਕ ਸੰਮਤੀ ਤੇ ਹੋਰ ਵੀ ਜਿਹੜੇ ਮੇਨ ਮੇਨ ਬੰਦੇ ਆਪਣੇ ਪਿੰਡਾਂ ਦੇ ਇੱਥੇ ਪਹੁੰਚੇ ਆ, ਮੈਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਤੇ ਪਿੰਡ ਸ਼ੇਰੇ ਵਾਲੇ ਦਾ ਸਵਾਗਤ ਕਰਦਾ ਜਿਨ੍ਹਾਂ ਨੇ ਆਪਾਂ ਨੂੰ ਇੱਥੇ ਇਕੱਤਰ ਕੀਤਾ। ਮੈਂ ਨਾ ਤਾਂ ਕੋਈ ਨੇਤਾ ਤੇ ਨਾ ਮੈਂ ਲੀਡਰ ਹਾਂ, ਭਰਾਵਾ, ਆਪਾਂ ਜਾਣਦੇ ਇੱਕ ਦੂਜੇ ਨੂੰ। ਪਰ ਮੈਂ ਪ੍ਰਧਾਨ ਜੀ ਨੂੰ ਇਹ ਬੇਨਤੀ ਕਰਨੀ ਚਾਹੁੰਦਾ, ਪਰਸੋਂ ਘੁਬਾਇਆ ਸਾਹਿਬ ਮੇਰੇ ਪਿੰਡ ਗਏ ਸੀ, ਇਹਨਾਂ ਨੂੰ ਮੈਂ ਸੁਝਾਅ ਦਿੱਤਾ ਸੀ ਵੀ ਪਿੰਡਾਂ ਦੇ ਵਿੱਚ ਆਪਾਂ ਵੋਟਾਂ ਨਹੀਂ ਕਹਿ ਰਹੇ। ਪ੍ਰਧਾਨ ਜੀ, ਪਿੰਡਾਂ ਦੇ ਵਿੱਚ ਆਪਾਂ ਵੋਟਾਂ ਨਹੀਂ ਕਹਿ ਰਹੇ। ਮੇਰੇ ਹਲਕਾ ਮਲੋਟ ਦੇ ਵਿੱਚ ਕਿਤੇ ਆਪਣਾ ਹੋਲਡਰ ਨਹੀਂ, ਕਿਤੇ ਝੰਡਾ ਨਹੀਂ, ਕਿਤੇ ਕੋਈ ਪੋਸਟਰ ਨਹੀਂ। ਇਹ ਕਮੀਆਂ ਕਿਉਂ ਹੈ? ਇਹ ਕਮੀਆਂ ਆਪਾਂ ਦੂਰ ਕਰੀਏ।
ਦੂਰ ਕਰ ਦੇਣਾ।
ਵੋਟ ਆਪਾਂ ਜਾ ਕੇ ਕਵਾਂਗੇ ਤਾਂ ਵੋਟ ਪਊ ਜ਼ਰੂਰ। ਵੋਟਰ ਆਪਾਂ ਨੂੰ ਪੁੱਛਦਾ, ਯਾਰ ਤੁਸੀਂ ਕਿਉਂ ਨਹੀਂ ਕਹਿੰਦੇ? ਮੂਹਰੇ ਕੋਈ ਲੱਗੇ ਤੇ ਕਵੇ। ਤੁਸੀਂ ਸਾਡੇ ਕੋਲੇ ਮਟੀਰੀਅਲ ਘੱਲੋ, ਪਿੰਡਾਂ ਦੇ ਵਿੱਚ ਡਿਊਟੀਆਂ ਲਾਓ, ਇਹਦੇ ਤੇ ਇੱਕ ਮੀਟਿੰਗ ਰੱਖੋ। ਵੈਸੇ ਤੁਹਾਡੇ ਧਿਆਨ ਚ ਹੋਊਗਾ, ਇਹ ਤਾਂ ਨਹੀਂ ਗੱਲ ਤੁਸੀਂ ਬੱਚੇ ਹੋ, ਮੇਰੇ ਨਾਲੋਂ ਬਹੁਤ ਸੂਝਵਾਨ ਹੋ, ਪਰ ਫਿਰ ਵੀ ਸਾਡਾ ਪਿੰਡਾਂ ਦੇ ਵਿੱਚੋਂ ਹੱਕ ਬਣਦਾ ਵੀ ਪਿੰਡਾਂ ਦੇ ਵਿੱਚ ਆਪਣੀ ਕਿਹੜੀ ਗੱਲ ਦੀ ਕਮੀ ਹੈ। ਇਹ ਬਹੁਤ ਵੱਡੀ ਕਮੀ ਹੈ। ਇੰਨੇ ਬੰਦੇ ਬੈਠੇ, ਜਿਹਨੂੰ ਮਰਜ਼ੀ ਪੁੱਛ ਕੇ ਦੇਖ ਲਓ, ਇਹ 'ਚ ਕਮੀ ਹੈਗੀ ਆਪਣੇ 'ਚ। ਹਰੇਕ ਚੀਜ਼ ਦੇ ਝੰਡੇ ਅਕਾਲੀਆਂ ਦੇ ਲੱਗੇ ਆ, ਸਾਰਿਆਂ ਦੇ ਲੱਗੇ ਆ, ਪਰ ਆਪਣਾ ਝੰਡਾ ਕਿਤੇ ਨਹੀਂ।